ਦੇਖੋ, punjabi ਇੰਡਸਟਰੀ ਦੇ ਵਿੱਚ ਗਾਣੇ ਤਾਂ ਬਹੁਤ ਸਾਰੇ ਆਉਂਦੇ ਨੇ, ਪਰ ਬਹੁਤ ਘੱਟ ਮੁੰਡੇ ਹੁੰਦੇ ਨੇ ਜਿਹੜੇ ਆਪਣੇ ਗਾਣਿਆਂ ਦੇ ਵਿੱਚ ਐਕਸਪੈਰੀਮੈਂਟ ਕਰਦੇ ਨੇ। ਤੇ ਅੱਜ ਜਿਹੜਾ ਮੈਂ ਗਾਣਾ ਦੱਸਣ ਲੱਗਿਆ, ਉਹ manraj singh bhangu ਬਾਈ ਨੇ ਗਾਣਾ ਗਾਇਆ। ਤੇ ਐਕਸਪੈਰੀਮੈਂਟ ਦੀ ਗੱਲ ਮੈਂ ਇਸ ਲਈ ਕਰ ਰਿਹਾ ਕਿਉਂਕਿ ਬਾਈ ਨੇ ਸਿਰਫ ਮਿਊਜ਼ਿਕ ਦੇ ਵਿੱਚ ਹੀ ਐਕਸਪੈਰੀਮੈਂਟ ਨਹੀਂ ਕਰਵਾਇਆ, ਇਸ ਬਾਈ ਨੇ ਆਪਣੇ ਗਾਉਣ ਦੇ ਤਰੀਕੇ ਦੇ ਵਿੱਚ ਵੀ ਐਕਸਪੈਰੀਮੈਂਟ ਕੀਤਾ। ਦੇਖੋ, ਪੂਰਾ ਗਾਣਾ ਸੁਣ ਕੇ ਤੁਹਾਨੂੰ ਗਾਉਣ ਦਾ ਜਿਹੜਾ ਤਰੀਕਾ ਹੈ ਬਾਈ ਦਾ, ਉਹਦੇ ਵਿੱਚ ਬਹੁਤ ਸਾਰੇ ਚੇਂਜਸ ਦੇਖਣ ਨੂੰ ਮਿਲਣਗੇ, ਯਾਨੀ ਕਿ ਬਹੁਤ ਫਾਸਟ ਕਿਤੇ ਕਿਤੇ ਗਾਇਆ ਹੋਇਆ ਬਾਈ ਨੇ ਤੇ ਲਿਰਿਕਸ ਵੀ ਬਹੁਤ ਨਵੇਂ ਤੇ ਫਰੈਸ਼ ਲਿਖੇ ਨੇ ਬਾਈ ਨੇ। ਇਹ ਜਿਹੜਾ ਗਾਣਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ manraj singh bhangu ਬਾਈ ਨੇ ਗਾਣਾ ਲਿਖਿਆ ਤੇ ਗਾਇਆ ਤੇ ਇਸ ਗਾਣੇ ਦਾ ਨਾਮ ਹੈ tu gal ki kardi।
ਨੀ tu gal ki kardi।
ਇਹ ਗਾਣਾ ਵੈਸੇ ਤਾਂ ਕੁੜੀ ਨੂੰ ਕਹਿ ਰਿਹਾ ਬਾਈ, ਪਰ ਇਹਦੇ ਵਿੱਚ ਬਾਈ ਨੇ ਕੁੜੀ ਨੂੰ ਕਹਿੰਦੇ ਹੋਏ ਫੁਕਰੀ ਨਹੀਂ ਮਾਰੀ ਜਾਂ ਫਿਰ ਵਾਧੂ ਦਾ ਕੋਈ ਦਿਖਾਵਾ ਨਹੀਂ ਕੀਤਾ।
ਦਿਨੇ ਦਿਖਾ ਦੂੰ ਤਾਰੇ ਨੀ ਤੂੰ,
ਇਸ ਗਾਣੇ 'ਚ ਬਾਈ ਨੇ ਕਬੱਡੀ ਦੀ ਗੱਲ ਵੀ ਕੀਤੀ ਹੈ, ਯਾਰੀ ਦੋਸਤੀ ਦੀ ਗੱਲ ਵੀ ਕੀਤੀ ਹੈ ਤੇ ਹੋਰ ਵੀ ਕਾਫੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਸ ਗਾਣੇ ਦੇ ਵਿੱਚ ਤੁਹਾਨੂੰ ਸੁਣਨ ਨੂੰ ਮਿਲਣਗੀਆਂ।
ਤਾਰੇ ਨੀ ਤੂੰ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ manraj singh bhangu ਬਾਈ ਦੀ ਜਿਹੜੀ ਵੋਇਸ ਹੈ, ਉਹਦਾ ਜਿਹੜਾ ਟੈਕਸਚਰ ਹੈ, ਉਹ ਬਹੁਤ ਘੈਂਟ ਹੈ ਤੇ ਬਾਕੀ ਮੁੰਡਿਆਂ ਤੋਂ ਬਹੁਤ ਅਲੱਗ ਹੈ।
ਯੂਪੀ ਗੜੀ ਜੱਟਾਂ ਦਾ ਬੱਲੀਏ, ਚੱਲਦੀ ਬਾਰੇ ਦਰਬਾਰੇ ਨੀ ਤੂੰ gal ki kardi।
ਸੋ ਇਸ ਲਈ ਇਹ ਮੇਨ ਪੁਆਇੰਟ ਹੈ ਕਿ manraj singh bhangu ਬਾਈ ਦੇ ਜਿਹੜਾ ਗਾਣਾ ਹੈ, ਉਹ ਜ਼ਿਆਦਾ ਵਾਈਬ ਕਰ ਰਿਹਾ ਹੈ। ਇਸ ਗਾਣੇ ਦੇ ਲਿਰਿਕਸ ਤਾਂ ਇਹ ਨੇ ਕਿ ਮੈਂ ਦਿਨੇ ਦਿਖਾ ਦੂੰ ਤਾਰੇ ਨੀ ਤੂੰ ਗੱਲ ਕੀ ਕਰਦੀ, ਪਰ ਇਸ ਗਾਣੇ ਦੇ ਵਿੱਚ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਬਾਈ ਕੋਈ ਫੁਕਰੀ ਨਹੀਂ ਮਾਰ ਰਿਹਾ। ਬਾਈ ਨੇ ਕਬੱਡੀ ਦਾ ਰੈਫਰੈਂਸ ਦਿੰਦੇ ਹੋਏ ਇਹ ਕਿਹਾ ਕਿ ਅਸੀਂ ਕਿੱਦਾਂ ਬਾਕੀ ਬੰਦਿਆਂ ਨੂੰ ਡੱਕਦੇ ਹਾਂ।
ਅੜਨੇ ਦੇ ਵਿੱਚ 10 ਆ ਟਾਪਰ, ਕਿਹੜਾ ਟੱਪੇ ਦੱਸ ਹੁਣੇ ਮੈਂ ਡੱਕਦਾ, ਜਿਵੇਂ ਡੱਕੇ ਪਾਲਾ ਬਾਈ ਸਟਾਪਰ।
ਫਿਰ ਜਿਵੇਂ ਕਿ manraj singh bhangu ਬਾਈ ਨੇ ਗਾਣਾ ਸਟਾਰਟਿੰਗ ਹੁੰਦੇ ਹੀ ਫਾਸਟ ਬੀਟ ਰੱਖੀ ਹੈ ਤੇ ਗਾਉਣ ਦਾ ਤਰੀਕਾ ਵੀ ਥੋੜਾ ਫਾਸਟ ਰੱਖਿਆ,
ਹੋ ਮਸਲੇ ਹੱਲ ਹੁੰਦੇ ਸਾਡੇ ਨਾਂ ਤੇ, ਪੈਂਚਰ ਲਾਉਂ ਐਸਾ ਨਹੀਂ ਉੱਠਦੇ ਗਾਤੇ।
ਤੇ ਗਾਣੇ ਦੇ ਵਿੱਚ ਜਾ ਕੇ ਇੱਕ ਹੋਰ ਅਲੱਗ ਮੋੜ ਆ ਜਾਂਦਾ, ਬਾਈ ਨੇ ਉੱਥੇ ਆਪਣੇ ਗਾਉਣ ਦਾ ਤਰੀਕਾ ਹੋਰ ਚੇਂਜ ਕਰ ਲਿਆ।
ਉਹ ਸੜੇ ਬਲੇ ਰਹਿੰਦੇ ਸਾਨੂੰ ਵੇਖ ਕੇ ਨਹੀਂ ਯਾਰਦੇ, ਗਰਜਦੇ ਜਿਹੜੇ ਤੈਨੂੰ ਪਤਾ ਨਹੀਂ ਉਹ ਵਰਦੇ, ਕਿੱਥੇ ਜਾ ਕੇ ਟੱਪਦੇ ਉਹ ਕੀਦਾ ਪਾਣੀ ਭਰਦੇ, ਹੀਰਾਂ ਨੇ ਫਕੀਰਾਂ ਬਸ ਰਹਿਣ ਦੇ ਤੂੰ ਪਰਦੇ।
ਬਾਈ ਨੇ ਇਹਦੇ ਵਿੱਚ ਲਿਖਿਆ ਕਿ ਮੈਂ ਵੇਖਣ ਨੂੰ ਹੀ ਕੱਲਾ ਲੱਗਦਾ, ਪਰ ਜੇਕਰ ਮੈਂ ਫੋਨ ਮਾਰਦਾ ਤਾਂ ਫਿਰ ਪੂਰਾ ਵਿਹੜਾ ਭਰ ਦਿੰਦਾ।
ਵੇਖਣ ਨੂੰ ਹੀ ਕੱਲਾ ਲੱਗਦਾ, ਫੋਨ ਮਾਰਾਂ ਤਾਂ ਭਰਦਾ ਬੇੜਾ।
ਯਾਨੀ ਕਿ ਬਾਈ ਨੇ ਆਪਣੇ ਰਿਲੇਸ਼ਨਸ ਦੀ ਗੱਲ ਕੀਤੀ ਹੈ ਕਿ ਉਹਦੇ ਯਾਰ ਦੋਸਤ ਕਿੰਨੇ ਨੇ। ਤੇ ਇਹ ਵਾਲੀ ਅਗਲੀ ਲਾਈਨ ਮੇਰੀ ਫੇਵਰੇਟ ਹੈ, ਮੈਨੂੰ ਬਹੁਤ ਵਧੀਆ ਲੱਗੀ। ਬਾਈ ਨੇ ਲਿਖਿਆ ਕਿ ਯਾਰ ਤੇਰਾ ਉਹ ਕੰਡਾ ਹੈ ਜਿਹੜਾ ਚੁੱਭਦਾ ਹੈ ਪਰ ਕੱਢੇ ਕਿਹੜਾ।
ਯਾਰ ਤੇਰਾ ਜਾਨੇ ਉਹ ਕੰਡਾ ਏ, ਜਿਹੜਾ ਚੁੱਭਦਾ ਏ ਪਰ ਕੱਢੇ ਕਿਹੜਾ।
ਤੇ ਬਾਈ ਇਹ ਕਹਿਣਾ ਚਾਹੁੰਦਾ ਕਿ ਮੈਂ ਕਈਆਂ ਦੀ ਅੱਖਾਂ ਦੇ ਵਿੱਚ ਰੜਕਦਾ ਪਰ ਉਹਨੂੰ ਕੋਈ ਹੱਥ ਨਹੀਂ ਪਾਉਂਦਾ, ਪਰ ਇਸ ਚੀਜ਼ ਨੂੰ ਬਾਈ ਨੇ ਆਪਣੇ ਲਿਰਿਕਸ ਦੇ ਵਿੱਚ ਇਸ ਤਰ੍ਹਾਂ ਰਾਈਮਿੰਗ ਬਣਾ ਕੇ ਪੇਸ਼ ਕੀਤਾ ਕਿ ਉਹ ਸੁਣਨ ਦੇ ਵਿੱਚ ਬਹੁਤ ਵਧੀਆ ਵਾਈਬ ਕਰ ਰਿਹਾ। ਜੇਕਰ ਤੁਸੀਂ manraj singh bhangu ਬਾਈ ਦੇ ਚੈਨਲ ਤੇ ਹੋਰ ਵੀ ਗਾਣੇ ਦੇਖੋਗੇ ਤਾਂ ਕਾਫੀ ਸਾਰੇ ਗਾਣੇ ਦੇਖਣ ਨੂੰ ਮਿਲ ਜਾਣਗੇ। ਤੇ ਇਹਨਾਂ ਦੇ ਵਿੱਚੋਂ ਮੇਰਾ ਫੇਵਰੇਟ ਗਾਣਾ 3:15 ਸੀਗਾ, ਜਿਹੜਾ ਮੈਂ ਪਿੱਛੇ ਜੇ explain ਵੀ ਕੀਤਾ ਸੀ। ਹੁਣ ਤੁਸੀਂ manraj singh bhangu ਬਾਈ ਦੇ ਚੈਨਲ ਤੇ ਜਾ ਕੇ ਬਾਕੀ ਗਾਣੇ ਵੀ ਸੁਣ ਸਕਦੇ ਹੋ। ਇਸ ਗਾਣੇ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ, ਤੁਸੀਂ ਜਾ ਕੇ ਉੱਥੇ ਡਾਇਰੈਕਟ ਸੁਣ ਸਕਦੇ ਹੋ ਇਹ ਵਾਲਾ ਗਾਣਾ। ਜੇਕਰ ਤੁਸੀਂ ਇਹ ਪਹਿਲਾਂ ਹੀ ਗਾਣਾ ਸੁਣ ਚੁੱਕੇ ਹੋ ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਇਹ ਗਾਣਾ ਕਿੱਦਾਂ ਲੱਗਿਆ ਤੁਹਾਨੂੰ। ਬਾਕੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਤੁਸੀਂ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।